ਬੈਲ ਵੱਜੀ ਲੱਗਦਾ ਮੰਮਾ, ਮੰਮਾ ਆਏ ਆ ਮੇਰੇ ਲੱਗਦਾ, ਮੈਂ ਦੇਖ ਕੇ ਆਈ।
ਹਾਂ ਅਮਨ, ਲੱਗਦਾ ਮੇਰੀ ਕੁੜਮਣੀ ਆ ਗਈ। ਮੈਂ ਠੀਕ ਲੱਗਦੀ ਆ ਨਾ?
ਹਾਂ,
ਦੇਖ ਦੁਬਾਰਾ ਦੱਸ।
ਨਹੀਂ, ਬਹੁਤ ਵਧੀਆ ਮੰਮੀ, ਬਹੁਤ ਵਧੀਆ।
ਹਾਂ ਚਲ ਠੀਕ ਹੈ। ਹਾਂ ਹੋਰ ਹੋਰ ਕੀ ਨਾ ਵੀ ਕੁੜਮਣੀ ਨੇ ਆਉਣਾ ਹੈ।
ਤੁਹਾਨੂੰ ਤਾਂ ਚਾਅ ਹੀ ਚੜਿਆ ਪਿਆ ਕਿਤੇ।
ਆ ਜਾਓ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਭੈਣ ਜੀ?
ਹਾਂਜੀ ਹਾਂਜੀ, ਹਾਂ ਹਾਂ ਹਾਂ।
ਠੀਕ ਠਾਕ ਜੀ।
ਹੋਰ ਮੈਨੂੰ ਤਾਂ ਚਾਅ ਹੀ ਚੜਿਆ ਪਿਆ ਵੀ ਭੈਣ ਜੀ ਨੇ ਆਉਣਾ, ਸਵੇਰ ਦੀ ਉਡੀਕਦੀ ਆ ਮੈਂ ਤਾਂ।
ਹੋਰ ਠੀਕ ਹੈ ਬੇਟੇ ਅਮਨ?
ਠੀਕ ਹੈ। ਹਾਂ ਹਾਂ
ਹੂੰ
ਸਤਿ ਮਾਸੀ ਜੀ।
ਹਾਂ ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਬੇਟੇ, ਹੋਰ ਠੀਕ ਹੋ ਤਾਂ? ਠੀਕ ਹੈ। ਹੋਰ ਤੁਸੀਂ ਦੱਸੋ ਭੈਣ ਜੀ, ਠੀਕ ਠਾਕ?
ਹਾਂ ਆ ਤੁਸੀਂ ਮੇਰੇ ਕੋਲ ਬੈਠੋ ਭੈਣ ਜੀ ਆ ਕੇ।
ਠੀਕ। ਅੱਛਾ, ਉਹ Nandani ਬੇਟਾ, ਗੱਡੀ 'ਚ ਵੀ ਪਿਆ ਆ ਇੱਕ ਬੈਗ, ਤੇਰੇ ਏਸੀ ਸੈੱਟ ਆ ਉਹਦੇ 'ਚ।
ਹਾਂਜੀ ਮੰਮਾ, ਲੈ ਆਉਂਦੀ ਆ ਮੈਂ। ਹਾਂਜੀ, ਮੈਂ ਲੈ ਕੇ ਆਈ।
ਹੂੰ
ਹਾਂ ਲੈ ਦੱਸ ਭੈਣ ਜੀ, ਇੰਨੀ ਖੇਚਲ ਕਰਨ ਦੀ ਕੀ ਲੋੜ ਸੀ ਤੁਹਾਨੂੰ?
ਹੂੰ ਚੱਲ ਕੋਈ ਨਾ ਭੈਣ ਜੀ, ਕੱਲੀ ਕੱਲੀ ਕੁੜੀ ਆ, ਹੁਣ ਇਹਨੂੰ ਨਹੀਂ ਦੇਵਾਂਗੇ, ਹੋਰ ਕਿਹਨੂੰ ਦੇਵਾਂਗੇ ਹਨਾ?
ਉਹ ਨਹੀਂ, ਤੁਸੀਂ ਤਾਂ ਬਹੁਤ ਹੀ ਜ਼ਿਆਦਾ ਕਰਦੇ ਹੋ। ਹੈ ਇੰਨਾ ਇੰਨਾ ਨਹੀਂ ਉਹ ਕਰੀਦਾ ਹੁੰਦਾ।
ਨਹੀਂ, ਕੋਈ ਨਾ, ਬੱਚੇ ਨੇ ਹਨਾ, ਤੁਹਾਡਾ ਵੀ ਤਾਂ ਪਿਆਰ ਆ ਹਨਾ।
ਹੋਰ ਹਾਂਜੀ ਹਾਂ, ਨਹੀਂ ਪਿਆਰ ਤਾਂ ਬਹੁਤ ਹੈ ਮੇਰਾ। ਤੁਸੀਂ ਦੱਸ ਆ ਕਿੰਨੀ ਖੇਚਲ ਕੀਤੀ ਹੈ ਸੱਚੀ।
ਹਾਂ, ਚਲ ਕੋਈ ਨਾ ਭੈਣ ਜੀ, ਮਾਂ ਪਿਓ ਦਾ ਫਰਜ਼ ਹੁੰਦਾ ਜਿਹੜੇ ਉਹ ਤਾਂ ਨਿਭਾਉਣੇ ਨੇ ਹਨਾ।
ਅੱਛਾ ਮੈਨੂੰ ਐ ਦੱਸੋ। ਹਾਂ ਕੋਈ ਨਹੀਂ ਕੋਈ ਨਹੀਂ, ਇਹ ਫਰਜ਼ ਵੀ ਕਿਸੇ ਕਿਸੇ ਨੂੰ ਯਾਦ ਰਹਿੰਦੇ ਨੇ, ਸਾਰਿਆਂ ਨੂੰ ਯਾਦ ਨਹੀਂ ਰਹਿੰਦੇ ਫਰਜ਼।
ਹਾਂ, ਹਾਂਜੀ ਹਾਂਜੀ।
Nandani, ਮੰਮੀ ਵਾਸਤੇ ਕੌਫੀ ਲੈ ਕੇ ਆਓ।
ਹਾਂਜੀ ਮੰਮਾ, ਮੈਂ ਲੈ ਕੇ ਆਈ, ਬਣਾ ਕੇ ਲੈ ਕੇ।
ਮੇਰੀ ਗੱਲ ਸੁਣ ਇੱਕ ਮਿੰਟ, ਇੱਥੇ ਗੱਲ ਕਰ। ਮੇਰੇ ਨਾ ਉਹ ਚ ਅਲਮਾਰੀ 'ਚ ਨਾ ਡਰਾਈ ਫਰੂਟ ਪਏ ਨੇ, ਕੌਫੀ ਦੇ ਨਾਲ ਡਰਾਈ ਫਰੂਟ ਲੈ ਕੇ ਆਈ। ਹਾਂ ਜਾ।
ਹੋਰ ਰੁਪਿੰਦਰ ਬੇਟੇ, ਮੰਮੀ ਹੁਣੀ ਠੀਕ ਠਾਕ ਨੇ?
ਹਾਂਜੀ ਮਾਸੀ ਜੀ।
ਠੀਕ ਨੇ। ਅੱਛਾ, ਹੋਰ ਅਮਨ ਬੇਟਾ, ਆਪਣੇ ਠੀਕ ਠਾਕ ਨੇ ਸਾਰੇ?
ਠੀਕ ਹੈ ਮਾਸੀ ਜੀ, ਤੁਸੀਂ ਸੁਣਾਓ?
ਹੋਰ ਸਹੁਰਿਆਂ ਕੰਨੀ ਸਾਰੇ ਠੀਕ ਨੇ?
ਸਾਰੇ ਬਹੁਤ ਵਧੀਆ।
ਹਾਂ, ਚਲੋ ਵਧੀਆ ਹੀ ਚਾਹੀਦੇ ਬੇਟੇ।
ਰੁਪਿੰਦਰ, ਆ ਚੱਕ ਕੇ ਨਾ ਸਾਰਾ ਸਮਾਨ Nandani ਦੇ ਕਮਰੇ 'ਚ ਰੱਖਿਆ।
ਮੈਂ ਦਿਖਾ ਦੂੰ ਭੈਣ ਜੀ ਇੱਕ ਵਾਰ ਤੁਹਾਨੂੰ ਹਨਾ,
ਠੀਕ ਹੈ ਮੰਮੀ।
ਕੋਈ ਨਹੀਂ, ਤੁਸੀਂ ਵਧੀਆ ਲੈ ਕੇ ਆਉਣਾ ਮੈਨੂੰ।
ਤੁਹਾਨੂੰ ਮੈਂ ਪਿਓ ਨਹੀਂ। ਆ ਦੇਖੋ, ਆ Nandani ਦਾ, ਆ ਰੁਪਿੰਦਰ ਦਾ ਤੇ ਆ ਤੁਹਾਡਾ ਸੂਟ ਆ।
ਹਾਂ ਅੱਛਾ
ਮੈਂ ਤੁਹਾਨੂੰ ਪਿਓਰ ਦਾ ਸੂਟ ਲਾਇਆ ਭੈਣ ਜੀ, ਤੁਸੀਂ ਸਮਾ ਕੇ ਪਾਇਓ ਚੰਗਾ।
ਅੱਛਾ। ਰੁਪਿੰਦਰ, ਆ ਸਾਰਾ ਸਮਾਨ ਚੱਕ ਕੇ ਨਾ Nandani ਦੇ ਕਮਰੇ 'ਚ ਰੱਖ ਕੇ ਆ, ਨਾਲੇ ਉਹਦੇ ਨਾਲ ਚਾਹ ਪਾਣੀ ਬਣਵਾ ਕੇ ਲਿਆ, ਕੌਫੀ ਕਿਹਾ ਉਹਨੂੰ ਮੈਂ। ਆ ਤਾਂ ਬਹੁਤ ਹੀ ਸੋਹਣਾ ਕੀਤਾ ਤੁਸੀਂ ਆ ਗਏ ਅੱਜ।
ਅੱਛਾ, ਚਲੋ।
ਹਾਂ ਹੋਰ ਬਹੁਤ ਵਧੀਆ ਕੀਤਾ, ਮੈਨੂੰ ਬੜੀ ਖੁਸ਼ੀ ਹੋਈ ਇਸ ਗੱਲ।
ਹਾਂਜੀ ਹਾਂਜੀ, ਬਸ ਇਹ ਹੁੰਦਾ ਬੱਚਿਆਂ ਕੋਲ ਜਾ ਆਈਏ ਹਨਾ।
ਹਾਂ ਹੋਰ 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 ਹਾਂਜੀ ਹਾਂ।
ਇੰਨਾ ਕੁਛ ਕੀ ਲਿਆਉਣ ਦੀ ਲੋੜ ਪਈ ਸੀ?
ਬਸ ਕੋਈ ਨਹੀਂ। ਆਹ ਹਾਂ
ਆ ਤਾਂ ਬਾਹਲਾ ਹੀ ਜ਼ਿਆਦਾ ਕਰਤਾ ਬੇਟੇ।
ਰਹਿਣ ਦੇ ਨੂੰ, Nandani ਆ ਫੜਾ।
ਤੁਸੀਂ ਵੀ ਲਓ ਭੈਣ ਜੀ।
ਕੋਈ ਨਹੀਂ, ਮੈਂ ਵੀ ਲੈਣੀ ਆ।
ਭੈਣ ਜੀ, ਕੌਫੀ ਲਓ, ਠੰਡੀ ਹੋ ਜਾਊਗੀ। ਲਓ ਅਮਨ ਤੁਸੀਂ।
ਲੈ ਲੈ ਲਓ, ਮੈਂ ਨਹੀਂ ਪੀਣੀ ਹੋਰ। ਤੂੰ ਲੈ Nandani, ਮੈਂ ਆਪ ਹੀ ਮਨਾ ਕੀਤਾ ਸੀਗਾ। ਮੇਰਾ ਨਾ ਬੀਪੀ ਵੱਧਦਾ ਵਾ, ਮੈਂ ਆਪਣੀ ਮੰਮੀ ਕੌਫੀ ਨਹੀਂ ਲੈ ਸਕਦੀ।
ਅਮਨ, ਕੌਫੀ ਤੋਂ ਬਾਅਦ ਨਾ ਅੱਧੇ ਘੰਟੇ 'ਚ ਰੋਟੀ ਲਾ ਦਿਓ ਇੱਥੇ।
ਨਹੀਂ ਭੈਣ ਜੀ, ਬਸ ਆਪਾਂ ਪੀ ਲਈ ਹੁਣ ਕੌਫੀ, ਰੋਟੀ ਦੀ ਕਿਹੜੀ ਲੋੜ ਆ ਹੁਣ?
ਉਹ ਨਹੀਂ ਨਹੀਂ ਭੈਣ ਜੀ, ਮੈਂ ਮੈਂ ਰੋਟੀ ਖਾਧੇ ਬਿਨਾਂ ਨਹੀਂ ਜਾਣ ਦੇਣਾ ਤੁਹਾਨੂੰ ਬਸ।
ਨਹੀਂ, ਹੁਣ ਨਹੀਂ ਰੋਟੀ ਖਾਣੀ। ਨਹੀਂ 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 ਭੈਣ ਜੀ, ਬਸ।
ਕੋਈ ਗੱਲ ਨਹੀਂ, ਤੁਸੀਂ ਜਿੰਨਾ ਮਰਜ਼ੀ ਕਹੀ ਜਾਓ, ਮੈਂ ਨਹੀਂ ਜਾਣ ਦੇਣਾ ਤੁਹਾਨੂੰ।
ਹਾਂ, ਰਾਜਮਾ ਚੌਲ ਬਹੁਤ ਸਵਾਦ ਬਣੇ ਪਏ ਸੀ।
ਭੈਣ ਜੀ, Nandani ਦਾ ਤਾਂ ਫੇਵਰੇਟ ਨੇ ਰਾਜਮਾ ਚਾਵਲ।
ਤਾਂ ਪਹਿਲਾਂ ਤੇ ਸ਼ੁਰੂ ਤੋਂ ਬਚਪਨ ਤੋਂ ਹੀ ਭੈਣ ਜੀ, ਜਦੋਂ ਇਹਨੇ ਖੁਸ਼ ਹੋਣਾ, ਇਹਨੂੰ ਪੁੱਛਣਾ ਕੀ ਖਾਣਾ, ਇਹਨੇ ਕਹਿਣਾ ਬਸ ਮੈਂ ਤਾਂ ਰਾਜਮਾ ਚੌਲ ਖਾਣੇ।
ਹਾਂ ਹਾਂ, ਮੈਨੂੰ ਵੀ ਹਫਤੇ 'ਚ ਦੋ ਕੁ ਵਾਰੀ, ਮੰਮਾ ਰਾਜਮਾ ਚਾਵਲ ਬਣਾ ਲਾ, ਰਾਜਮਾ ਚਾਵਲ।
ਅੱਛਾ, ਹਾਂ, ਨਹੀਂ ਬਹੁਤ ਸਵਾਦ ਬਣਾਏ ਕਦੇ।
ਮੈਂ ਕਿਹਾ ਬਣਾ ਲੈ ਭਾਈ। ਹਾਂ, ਬੜੇ ਖੁਸ਼ ਹੋ ਕੇ ਖਾਂਦੀ ਹੈ ਇਹ ਰਾਜਮਾ ਚਾਵਲ।
ਹੂੰ ਹੂੰ, ਹੂੰ।
ਸਵਾਦ ਕਿਵੇਂ ਨਹੀਂ ਹੋਣਗੇ ਮੰਮਾ, ਕਿਉਂਕਿ ਇਹ ਰੁਪਿੰਦਰ ਦੀ ਨੇ ਜੋ ਬਣਾਏ ਸੀ।
ਇਹ ਰਾਜਮਾ ਰੁਪਿੰਦਰ ਨੇ ਬਣਾਏ ਨੇ?
ਹਾਂਜੀ ਮੰਮਾ।
ਥੋੜਾ ਜਿਹਾ ਨਾ ਨਮਕ ਤੇਜ਼ ਹੈ, ਤੁਹਾਨੂੰ ਪਤਾ ਵੀ ਇਹਨੂੰ ਬਲੱਡ ਪ੍ਰੈਸ਼ਰ ਹੈਗਾ, ਮੰਮੀ ਨੂੰ ਆਰਾਮ ਨਾਲ ਥੋੜਾ ਜਿਹਾ ਠੀਕ ਤਰ੍ਹਾਂ ਪਾਇਆ ਕਰ ਨਮਕ।
ਮੰਮੀ ਕਿੱਥੋਂ ਠੀਕ ਤਾਂ ਹੈ, ਮੈਂ ਵੀ ਤਾਂ ਖਾਂਦੀ ਪਈ ਆ। ਮਾਸੀ ਜੀ, ਤੁਹਾਨੂੰ ਨਮਕ ਤੇਜ਼ ਲੱਗਿਆ?
ਨਹੀਂ, ਠੀਕ ਆ ਬੇਟੇ। ਚਲੋ ਠੀਕ ਆ ਭੈਣ ਜੀ, ਹੁਣ ਮੈਂ ਚੱਲਦੀ ਹਾਂ ਨਾ।
ਤੁਸੀਂ Nandani ਨੂੰ ਤਾਂ ਉਡੀਕ ਲਓ।
ਹਾਂ, ਨਹੀਂ ਕੋਈ ਨਾ ਭੈਣ ਜੀ, ਹੁਣ Nandani ਨੇ ਫਿਰ ਲੇਟ ਹੋ ਜਾਣਾ ਨਾ, ਡਰਾਈਵਰ ਉਹ ਕਰੀ ਜਾਂਦਾ, ਕਾਹਲੀ ਕਰਦਾ ਡਰਾਈਵਰ।
ਹਾਂ, ਚਲੋ ਕੋਈ ਨਹੀਂ ਫਿਰ, ਠੀਕ ਹੈ, ਚਲੋ ਸਤਿ ਸ਼੍ਰੀ ਅਕਾਲ।
ਹਾਂ, ਚਲੋ ਠੀਕ ਆ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਆ ਪੁੱਤ, ਠੀਕ, ਸਤਿ ਸ਼੍ਰੀ ਅਕਾਲ। ਠੀਕ ਆ ਭੈਣ ਜੀ।
ਠੀਕ।
ਚਲੋ ਮੰਮੀ, ਤੁਹਾਡੀ ਮਨੋਕਾਮਨਾ ਪੂਰੀ ਹੋ ਗਈ, ਲਾਡਲੀ ਕੁੜਮਣੀ ਤੋਂ ਮਿਲ ਗਈ ਤੁਹਾਨੂੰ।
ਹਾਂ, ਖੁਸ਼ ਤਾਂ ਹੋਣਾ ਹੀ ਹੈ।
ਮੰਮੀ, ਮੈਂ ਤੁਹਾਨੂੰ ਇੱਕ ਗੱਲ ਕਰਨੀ ਆ, ਤੁਸੀਂ ਗੁੱਸਾ ਤਾਂ ਨਹੀਂ ਕਰੋਗੇ?
ਨਹੀਂ, ਕਹਿ ਪੁੱਤ।
ਮੈਂ ਜਿੱਦਾਂ ਦੀ ਆਈ ਆ, ਤੁਸੀਂ ਕੋਈ ਮੌਕਾ ਨਹੀਂ ਛੱਡਦੇ ਰੁਪਿੰਦਰ ਭਾਬੀ ਨੂੰ ਮਿਹਣੇ ਦੇਣ ਦਾ। ਤੇ ਇੱਕ ਗੱਲ ਮੈਨੂੰ ਦੱਸੋ, ਜੇ ਉਹ ਗਰੀਬ ਘਰ ਦੀ ਆ, ਉਹਦਾ ਕੀ ਕਸੂਰ ਆ?
ਹਮ, ਹਮ,
ਨਾ ਉਹ ਤੁਹਾਡੀ ਸੇਵਾ 'ਚ ਕੋਈ ਕਮੀ ਰੱਖਦੀ ਆ, ਘਰ ਦਾ ਕੰਮ ਨਹੀਂ ਕਰਦੀ ਕੋਈ। ਮੈਨੂੰ ਇੱਕ ਗੱਲ ਦੱਸੋ, ਇੰਨਾ ਤੁਸੀਂ ਉਹਨੂੰ ਮਿਹਣੇ ਮਾਰਦੇ ਹੋ, ਉਹਨੇ ਕਦੇ ਵੀ ਤੁਹਾਨੂੰ ਜਵਾਬ ਦਿੱਤਾ?
ਹਮ,
ਮੈਂ ਵੀ ਤਾਂ ਜੁਆਇੰਟ ਫੈਮਿਲੀ 'ਚ ਆ, ਜੇ ਮੇਰੀ ਸੱਸ ਤੁਹਾਡੇ ਵਾਂਗੂ ਮਿਹਣੇ ਦੇਵੇ ਤੇ ਤੁਸੀਂ ਬਰਦਾਸ਼ਤ ਕਰ ਲੋਗੇ?
ਹਾਂ। ਨਹੀਂ ਪੁੱਤ, ਮੈਂ ਨਹੀਂ ਬਰਦਾਸ਼ਤ ਕਰ ਸਕਦੀ ਹੈਗੀ ਨਾ।
ਫੇਰ ਫਿਰ ਤੁਸੀਂ
ਮੈਨੂੰ ਤਾਂ ਇੰਨੀ ਗੱਲ ਵੀ ਤੇਰੇ, ਮੈਂ ਕਹਿੰਦੀ ਹਾਂ, ਸੂਈ ਵੀ ਚੁੱਭ ਜੇ ਨਾ, ਮੇਰੀ ਜਾਨ ਨੂੰ ਬਣ ਜਾਂਦੀ ਹੈ।
ਫੇਰ ਦੇਖਿਆ ਕਿੰਨਾ ਦੁੱਖ ਲੱਗਿਆ ਆਪਣੀ ਧੀ ਦਾ, ਤੁਹਾਨੂੰ ਸੁਣ ਕੇ ਹੀ ਇੰਨਾ ਦੁੱਖ ਲੱਗਿਆ, ਤੇ ਜੋ ਤੁਸੀਂ ਰੁਪਿੰਦਰ ਭਾਬੀ ਨਾਲ ਕਰਦੇ ਹੋ, ਉਹ ਠੀਕ ਕਰਦੇ ਹੋ?
ਹੂੰ।
ਰੂ- ਰੁਪਿੰਦਰ ਭਾਬੀ ਦਾ ਵੀਰਾ ਆਇਆ, ਤੁਹਾਡੀ ਕਿੰਨੀ ਇੱਜ਼ਤ ਕੀਤੀ, ਪਰ ਮੈਂ ਦੇਖਦੀ ਪਈ ਸੀ ਤੁਸੀਂ ਕੀ ਕੀਤਾ, ਚਾਰ ਬਿਸਕੁਟ ਲਿਆ ਕੇ ਉਹਦੇ ਮੱਥੇ ਮਾਰਤੇ।
ਪਰ ਪੁੱਤ, ਫਰਕ ਤਾਂ ਮੈਂ ਕੋਈ ਨਹੀਂ ਰੱਖਦੀ ਹੈਗੀ, ਮੇਰੇ ਦਿਲ 'ਚ ਕੁਝ ਨਹੀਂ ਹੈਗਾ ਉਹਦੇ ਲਈ, ਪਰ ਜਿਹੜੀ ਲੋਕ ਲਾਜ ਹੈ ਨਾ, ਲੋਕ ਪੁੱਛਦੇ ਨੇ, ਮੈਨੂੰ ਆਂਢੀ ਗੁਆਂਢੀ ਪੁੱਛਦੇ ਨੇ, ਤੇਰੀ ਬੜੀ ਨੂੰਹ ਦਾ ਸੰਧਾਰਾ ਆ ਗਿਆ, ਤੇਰੀ ਬੜੀ ਨੂੰਹ ਦਾ ਸੰਧਾਰਾ ਆ ਗਿਆ। ਲੋਕ ਮੈਨੂੰ ਬੁਲਾਉਂਦੇ ਨੇ, ਜਦ ਮੈਂ ਜਾ ਕੇ ਦੇਖਦੀ ਹਾਂ ਉਹਨਾਂ ਦੇ ਘਰੇ ਤੇ ਫਿਰ ਮੈਨੂੰ ਤਾਂ ਆਉਂਦਾ ਵੀ ਇਹਦੇ ਪ- ਪੇਕੇ ਜਮੀ ਗਏ ਗੁਜਰੇ, ਕੱਲੀ ਕੱਲੀ ਧੀ ਆ ਅਗਲਿਆਂ ਦੀ। ਜੇ ਤਾਂ ਦੋ ਚਾਰ ਹੋਣ ਫਿਰ ਵੀ ਮੈਂ ਕਹਿ ਦਾਂ ਭਾਈ ਸਾਰੀਆਂ ਨੂੰ ਸੰਧਾਰਾ ਦੇਣਾ, ਇਹਨੂੰ ਕੱਲੀ ਨੂੰ ਦੇਣਾ ਹੁੰਦਾ ਤਾਂ ਵੀ ਇਹਨਾਂ ਨੂੰ ਕੋਈ ਘਾਟਾ ਪੈਂਦਾ ਕੋਈ।
ਬਸ ਮੰਮੀ, ਤੁਸੀਂ ਨਾ ਲੋਕ ਲੱਜੇ ਹੀ ਦੇਖੀ ਹੋ ਸਾਰੀ ਉਮਰ। ਉਹ ਤੁਹਾਡੀ ਕਿੰਨੀ ਸੇਵਾ ਕਰਦੀ ਆ, ਤੁਸੀਂ ਇੰਨਾ ਉਹਨੂੰ ਬੋਲਦੇ ਹੋ, ਇੱਕ ਲਫ਼ਜ਼ ਨਹੀਂ ਤੁਹਾਡੇ ਮੂਹਰੇ ਬੋਲਦੀ। ਮੰਮੀ, ਤੁਸੀਂ ਆਹ ਕੁਛ ਕਰਕੇ ਨਾ ਆਪਣੀ ਨੂੰਹਾਂ 'ਚ ਤਾਂ ਫਰਕ ਪਾ ਹੀ ਰਹੇ ਹੋ, ਇਹਦੇ ਨਾਲ ਤੁਹਾਡੇ ਪੁੱਤਾਂ 'ਚ ਵੀ ਫਰਕ ਪੈਣਾ। ਤੁਹਾਨੂੰ ਪਤਾ, ਵੱਡੇ ਹਮੇਸ਼ਾ ਘਰ ਜੋੜ ਕੇ ਰੱਖਦੇ ਹੋ, ਪਰ ਮੈਨੂੰ ਲੱਗਦਾ ਤੁਸੀਂ ਆਪਣਾ ਘਰ ਜੋੜਨਾ ਨਹੀਂ, ਤੋੜਨਾ ਹੈ।
ਬਸ ਕਰ ਧੀਏ, ਮੈਨੂੰ ਬਹੁਤ ਅਹਿਸਾਸ ਹੋ ਗਿਆ ਤੇਰੀਆਂ ਗੱਲਾਂ ਦਾ, ਮੇਰੀ ਅੱਖਾਂ ਖੋਲਤੀਆਂ। ਮੈਂ ਅੱਗੇ ਤੋਂ ਰੁਪਿੰਦਰ ਨੂੰ ਕੁਝ ਨਹੀਂ ਕਹਿੰਦੀ, ਮੈਂ ਰੁਪਿੰਦਰ ਤੋਂ ਮਾਫੀ ਮੰਗ ਲੈਣੀ ਆ। ਆਪਾਂ ਆਪਣਾ ਘਰ ਜੋੜ ਕੇ ਰੱਖਣਾ, ਮੈਂ ਆਪਣੇ ਦੋਨੇ ਪੁੱਤਾਂ ਨੂੰ ਆਪਣੇ ਕਲੇਜੇ ਨਾਲ ਰਾ- ਲਾ ਕੇ ਰੱਖਣਾ, ਆਪਣੀਆਂ ਨੂੰਹਾਂ ਨੂੰ ਵੀ ਕਲੇਜੇ ਨਾਲ ਲਾ ਕੇ ਰੱਖਣਾ। ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਬਹੁਤ ਹੀ ਕੀਮਤੀ ਸਮਾਂ ਕੱਢ ਕੇ ਸਾਡੀ ਵੀਡੀਓ ਦੇਖੀ। ਜੇਕਰ ਤੁਸੀਂ ਆਪਣੇ ਪਰਿਵਾਰ ਨੂੰ ਜੋੜਨਾ ਚਾਹੁੰਦੇ ਹੋ, ਭਾਵੇਂ ਨੂੰਹ ਅਮੀਰ ਹੋਵੇ ਭਾਵੇਂ ਗਰੀਬ ਹੋਵੇ, ਉਹਨੂੰ ਬਣਦਾ ਸਤਿਕਾਰ ਦੋਨਾਂ ਨੂੰ ਬਰਾਬਰ ਦਾ ਮਿਲਣਾ ਚਾਹੀਦਾ ਹੈ। ਉਹਨੂੰ ਤੁਸੀਂ ਹਮੇਸ਼ਾ ਉਹਦੇ ਦਿਲ ਦੁਖਣ ਵਾਲੀਆਂ ਗੱਲਾਂ ਨਾ ਕਰੋ। ਮੈਂ ਸਾਰੀਆਂ ਭੈਣਾਂ ਨੂੰ ਬੇਨਤੀ ਕਰਦੀ ਹਾਂ, ਜਿਨ੍ਹਾਂ ਦੇ ਘਰ ਦੋ ਦੋ ਨੂੰਹਾਂ ਨੇ, ਸਗੋਂ ਉਹਨਾਂ ਨੂੰ ਪਿਆਰ ਨਾਲ ਆਪਣੇ ਦਿਲ ਨਾਲ ਲਾ ਕੇ ਰੱਖੋ, ਦੋਨੇ ਭਰਾਵਾਂ ਨੂੰ ਜੋੜ ਕੇ ਰੱਖੋ। ਦਰਸ਼ਕੋ, ਤੁਸੀਂ ਕਮੈਂਟਸ ਰਾਹੀਂ ਜ਼ਰੂਰ ਦੱਸਿਓ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ। ਸਤਿ ਸ਼੍ਰੀ ਅਕਾਲ।